ਅੱਜ ਮੇਰੀ ਥੋੜ੍ਹਾ ਗਲਾ ਵੀ ਖਰਾਬ ਹੈ, ਤਰਨਮ 'ਚ ਤਾਂ ਮੈਂ ਨਹੀਂ ਗਾ ਸਕੂੰਗੀ, ਪਰ ਸੇਵੀ ਰਾਇਤ ਜੀ ਦੀ ਇੱਕ ਰਚਨਾ ਬਹੁਤ ਹੀ ਪਿਆਰੀ ਮੈਨੂੰ ਲੱਗੀ, ਵੈਸੇ ਬਹੁਤ ਹੀ ਪਿਆਰੀਆਂ ਨੇ, ਥੋੜ੍ਹੀ ਜਿਹੀ ਲਾਈਨਾਂ ਮੈਂ ਤੁਹਾਨੂੰ ਸੁਣਾਵਾਂਗੀ। ਆ ਤੇਰੇ ਦਿਲ ਵਿੱਚ ਦਰਦ ਪਾ ਦਿਆਂ, ਆ ਕੇ ਮੈਂ ਤੈਨੂੰ ਸ਼ਾਇਰ ਬਣਾ ਦਿਆਂ। ਆ ਤੇਰੇ ਦਿਲ ਵਿੱਚ ਦਰਦ ਮੈਂ ਪਾ ਦਿਆਂ, ਆ ਕੇ ਮੈਂ ਤੈਨੂੰ ਸ਼ਾਇਰ ਬਣਾ ਦਿਆਂ। ਘੁੱਟ ਪੈਣ ਹੋ ਕੇ ਹੰਝੂ ਵੀ ਤੇ ਹਾਵੇ ਵੀ, ਆ ਜ਼ਰਾ ਛੂਹ ਇਸ਼ਕ ਦੀ ਮੈਂ ਲਾ ਦਿਆਂ। ਆ ਜ਼ਰਾ ਛੂਹ ਇਸ਼ਕ ਦੀ ਮੈਂ ਲਾ ਦਿਆਂ। ਤੇਰੀ ਹਰ ਅਦਾ 'ਚ ਕਵਿਤਾਵਾਂ ਭਰ ਦਿਆਂ, ਆ ਤੇਰੇ ਕੇਸਾਂ ਵਿੱਚ ਕੰਵਲ ਸਜਾ ਦਿਆਂ। ਆ ਤੇਰੇ ਕੇਸਾਂ 'ਚ ਕੰਵਲ ਸਜਾ ਦਿਆਂ। ਆ ਦੋ ਘੁੱਟ ਪੀ ਨਜ਼ਰਾਂ ਦੀ ਮੈਂ, ਆ ਕੇ ਤੇਰੀ ਮੈਂ ਸੁੱਤੀ ਕਲਾ ਨੂੰ ਜਗਾ ਦਿਆਂ। ਮਿਲੇ ਜੇ ਤੈਨੂੰ ਦੋ ਪਲਾਂ ਦੀ ਵੀ ਫੁਰਸਤ, ਮਿਲੇ ਜੇ ਤੈਨੂੰ ਦੋ ਪਲਾਂ ਦੀ ਵੀ ਫੁਰਸਤ, ਭੇਤ ਦੀ ਰਮਜ਼ ਮੈਂ ਤੈਨੂੰ ਸਮਝਾ ਦਿਆਂ। ਭੇਤ ਵਾਲੀ ਰਮਜ਼ ਮੈਂ ਤੈਨੂੰ ਸਮਝਾ ਦਿਆਂ। ਗਰਮੀ ਤੂੰ ਦਿੱਤੀ ਹੈ ਮੈਨੂੰ ਹੀ ਇਸ਼ਕ ਦੀ, ਆ ਤੇਰੇ ਹੁਸਨ ਨੂੰ ਲੰਬ ਮੈਂ ਲਾ ਦਿਆਂ। ਆ ਤੇਰੇ ਹੁਸਨ ਨੂੰ ਲੰਬ ਮੈਂ ਲਾ ਦਿਆਂ। ਆ ਤੇਰੇ ਦਿਲ 'ਚ ਦਰਦ ਮੈਂ ਪਾ ਦਿਆਂ, ਆ ਤੇਰੇ ਦਿਲ 'ਚ ਦਰਦ ਮੈਂ ਪਾ ਦਿਆਂ, ਆ ਕੇ ਤੈਨੂੰ ਮੈਂ ਸ਼ਾਇਰ ਬਣਾ ਦਿਆਂ। ਆ ਕੇ ਮੈਂ ਤੈਨੂੰ ਮੈਂ ਸ਼ਾਇਰ ਬਣਾ ਦਿਆਂ। ਧੰਨਵਾਦ।
ਬਹੁਤ ਖੂਬ, ਬਹੁਤ ਖੂਬ, ਬਹੁਤ।
ਇਹ ਹੁਣੇ ਮੈਂ ਪੜ੍ਹੀ ਤੇ ਹੁਣੇ।